ਨਾਮ ਵੀ ਕਿਹਦੇ ਨਾਲ ਜਪਦੇ? ਪਵਨ ਨਾਲ। ਮੈਂ ਗੱਲ ਕਿਹਦੇ ਨਾਲ ਕਰ ਰਿਹਾ? ਪਵਨ ਨਾਲ। ਪਵਨ ਨਾਲ ਤੁਹਾਡੇ ਕੰਨਾਂ ਤੱਕ ਉੱਪੜ ਰਹੀ ਹੈ।
ਹਾਂਜੀ।
ਹਾਂ ਹਾਂ, ਪਵਨ ਹਵਾ, ਪਵਨ ਇਹ ਗੁਰੂ ਆ। ਇਹਨੂੰ ਗੁਰਬਾਣੀ ਦੇ ਵਿੱਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਵੇਖੋ, ਮਾਂ ਦੇ ਪੇਟ 'ਚ ਗਰਭ ਦੇ ਵਿੱਚ ਬੱਚਾ ਆਉਂਦਾ, ਆਲੇ ਦੁਆਲੇ ਠੰਡਾ ਰੱਖਣ ਵਾਸਤੇ ਪਾਣੀ, ਠੀਕ ਆ। ਅਗਨੀ ਦੇ ਨਾਲ ਬਣਤਰ ਬਣਾਈ ਤੇ ਪਵਨ ਦੇ ਨਾਲ ਉਹਨੂੰ ਸੰਸਾਰ ਤੇ ਭੇਜਤਾ। ਜੇ ਪਵਨ ਦਾ ਵਾਜਾ ਵੱਜਿਆ ਤਾਂ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਪਵਨ ਦਾ ਵਾਜਾ ਵੱਜ ਰਿਹਾ, ਉਹ ਜਿੱਦਾਂ ਵਾਜਾ ਨਹੀਂ ਆਪਾਂ ਇੱਕ ਭਕਾਨਾ ਜਾਂਦਾ, ਹਵਾ ਜੀ ਮਾਰਦੇ, ਪੀ ਪੀ ਕਰਦਾ ਤੇ ਫੁੱਲ ਜਾਂਦਾ, ਫਿਰ ਬੁੱਝ ਜਾਂਦਾ। ਏਦਾਂ ਹੀ ਆਪਾਂ ਜੇ ਹਵਾ ਅੰਦਰ ਗਈ ਤੇ ਆਪਾਂ ਜੀਂਦੇ ਆ। ਇੱਕ ਗਿੱਠ ਚਾਰ ਉਂਗਲਾਂ ਸਾਡਾ ਸਵਾਸ ਬਾਹਰ ਨਿਕਲਦਾ, ਅੰਦਰ ਚਲ ਗਿਆ ਤੇ ਆਪਣੀ ਉਮਰ ਨਹੀਂ ਤੇ ਕੋਈ ਉਮਰ ਨਹੀਂ। ਇੰਨਾ ਹੀ ਆ ਨਾ ਆਪਣਾ। ਤੇ ਉਹ ਕੌਣ ਆ? ਪਵਨ ਹੈ ਕੌਣ? ਉਹ ਗੁਰੂ ਆ। ਛੋਟੇ ਸੁਰਾਖ ਥਾਣੀ ਵੀ ਨਿਕਲ ਜਾਂਦੀ ਹਵਾ। ਸਭ ਤੋਂ ਮਹੀਨ ਥਾਣੀ ਜਗ੍ਹਾ ਥਾਣੀ ਹਵਾ ਨਿਕਲਦੀ ਹੈ। ਕਈ ਥਾਈਂ ਪਾਣੀ ਵੀ ਬੰਦ ਹੋ ਜਾਂਦਾ, ਪਰ ਹਵਾ ਨਹੀਂ ਬੰਦ ਹੁੰਦੀ। ਇਹ ਟਾਈਟ ਜਿੰਨੀ ਮਰਜ਼ੀ ਕਰ ਲਓ, ਹਵਾ ਨਿਕਲੀ ਜਾਂਦੀ।